ਪੀਡੀਐਫਏ ਦੇ ਪ੍ਰਧਾਨ ਦਲਜੀਤ ਸਿੰਘ ਨੇ ਅੱਜ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਦੁੱਧ ਵਿੱਚ ਮਿਲਾਵਟਖੋਰੀ ਨੂੰ ਰੋਕੇ।
ਮੈਂ ਦਲਜੀਤ ਸਿੰਘ ਸਦਰਪੁਰਾ, ਪ੍ਰਧਾਨ progressive dairy farmers association PDFA। ਮਸਲਾ ਅੱਜ ਤਾਂ ਅਸੀਂ ਇਸ ਵਿਸ਼ੇ 'ਚ ਆਏ ਹਾਂ ਵੀ ਜਿਹੜਾ ਆਹ ਤਿਉਹਾਰਾਂ ਦੇ ਦਿਨਾਂ 'ਚ ਆ ਕੇ ਦੁੱਧ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਖਾਸ ਕਰ ਇਹਦੇ ਵਿੱਚ ਜਿਹੜੇ ਗਲਤ ਅੰਕੜੇ ਦਿੱਤੇ ਜਾਂਦੇ ਆ। ਇੱਕ ਸਾਡੇ ਲੀਡਿੰਗ ਅਖਬਾਰ ਨੇ ਅੰਕੜਾ ਦਿੱਤਾ ਕਿ ਪੰਜਾਬ ਦੇ ਵਿੱਚ 16 ਲੱਖ ਲੀਟਰ ਦੁੱਧ ਪੈਦਾ ਹੁੰਦਾ ਤੇ ਬਾਕੀ ਨਕਲੀ ਹੈ। ਅਸੀਂ ਇਹਦੇ ਬਾਰੇ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਲੋਕਾਂ ਨੂੰ ਗਲਤ ਡਰਾ ਕੇ ਦੁੱਧ ਤੇ ਦੁੱਧ ਦੇ ਪ੍ਰੋਡਕਟਾਂ ਦੂਰ ਕੀਤਾ ਜਾ ਰਿਹਾ। ਦੁੱਧ ਪੰਜਾਬ ਦੇ ਵਿੱਚ 3 ਕਰੋੜ ਲੀਟਰ ਡੇਲੀ ਇਸ ਤੋਂ ਵੱਧ ਪੈਦਾ ਹੁੰਦਾ ਔਰ 3 ਕਰੋੜ ਲੀਟਰ ਦੁੱਧ ਤੋਂ ਵਿੱਚੋਂ ਅੱਧਾ ਦੁੱਧ ਆ ਜਿਹੜਾ ਤਕਰੀਬਨ 1.5 ਕਰੋੜ ਲੀਟਰ ਜਿਹੜਾ ਉਹ ਸਾਡੀ ਘਰੇਲੂ ਖਪਤ ਦੇ ਵਿੱਚ, ਜਿਹੜੇ ਘਰੇਲੂ ਨਹੀਂ ਕਿਹਾ, ਜਿਹੜੇ ਬੰਦੇ ਫਾਰਮਰ ਪੈਦਾ ਕਰਦੇ ਆ, ਉਹ ਪਿੰਡਾਂ 'ਚ ਹੀ ਕੰਜ਼ਿਊਮ ਹੋ ਜਾਂਦਾ। ਤੇ ਜਿਹੜਾ 75 ਲੱਖ ਲੀਟਰ ਦੁੱਧ ਆ ਉਹ ਤਕਰੀਬਨ ਆਰਗੇਨਾਈਜ਼ ਸੈਕਟਰ ਲੈਂਦਾ, ਜਿਹਦੇ 'ਚ 30 ਲੱਖ ਲੀਟਰ ਵੇਰਕਾ ਲੈਂਦਾ, 10-12 ਲੱਖ ਲੀਟਰ ਨੈਸਲੇ ਲੈਂਦਾ, ਅਮੁੱਲ ਲੈਂਦਾ, ਸਾਰੀਆਂ ਕੰਪਨੀਆਂ ਲੈਂਦੀਆਂ। 75 ਲੱਖ ਲੀਟਰ ਦੁੱਧ ਹਲਵਾਈ ਤੇ ਦੁੱਧੀ ਵਰਤਦੇ ਆ। ਮਤਲਬ ਇਹ ਅੰਕੜੇ ਆ, ਇਹਨੂੰ ਪਤਾ ਨਹੀਂ ਕੀ ਪੇਸ਼ ਕੀਤਾ ਜਾ ਰਿਹਾ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੰਨਾ ਇਹ ਬੁਰੀ ਤਰ੍ਹਾਂ ਚੱਲ ਰਿਹਾ ਨਕਲੀ ਦੁੱਧ, ਅਸੀਂ ਨਕਲੀ ਤੁਹਾਡੇ ਕੋਲ ਜਿਹੜੇ ਰਸੋਈ 'ਚ ਪਹੁੰਚਦੇ ਆ, ਨਕਲੀ ਤੁਹਾਡੇ ਮਸਾਲੇ ਆ, ਨਕਲੀ ਦਾਲ, ਹਰ ਚੀਜ਼ ਨਕਲੀ ਆ। ਉਹਦੇ ਤੇ ਤਾਂ ਕੋਈ ਨਹੀਂ ਬੋਲਦਾ। ਅਸੀਂ ਕਹਿੰਦੇ ਵੀ ਘੱਟੋ ਘੱਟ ਚੰਗਾ ਦੁੱਧ ਆ ਜਿਹੜਾ ਤੁਸੀਂ ਵਧੀਆ ਕੰਪਨੀ ਜਿਵੇਂ ਵੇਰਕਾ ਹੋ ਗਿਆ, ਸੁਪਰ ਹੋ ਗਿਆ ਜਾਂ ਹੋਰ ਨੈਸਲ ਜਿਹੜੀਆਂ ਵੀ ਕੰਪਨੀਆਂ ਉਹਨਾਂ ਤੋਂ ਵਧੀਆ ਪ੍ਰੋਡਕਟ ਲਿਓ, ਜਿਨ੍ਹਾਂ ਨੇ ਉਹ ਜਿਹੜੇ ਖਰੇ ਮਾਪਦੰਡਾਂ ਤੇ ਉਹ ਲੈਂਦੇ ਆ ਤੇ ਉਹ ਚੈੱਕ ਕਰਕੇ ਉਹ ਤੁਹਾਨੂੰ ਉਹਨੂੰ ਪ੍ਰੋਸੈਸ ਕਰਦੇ ਆ, ਉਹਨਾਂ ਕੋਲੋਂ ਦੁੱਧ ਤੇ ਦੁੱਧ ਦੇ ਪ੍ਰੋਡਕਟ ਲਓ। ਜਿਹੜਾ ਨਕਲੀ ਬਹੁਤ ਕੁਛ ਆ, ਨਕਲੀ ਖੁੱਲ੍ਹਾ ਵਾ, ਖੁੱਲ੍ਹਾ ਪਨੀਰ ਬਹੁਤ ਨਕਲੀ ਆ ਰਿਹਾ ਜੀ। ਉਹ ਇੱਕ ਵੱਡਾ ਮਾਫੀਆ ਚਲਾ ਰਿਹਾ ਪੰਜਾਬ ਦੇ ਵਿੱਚ, ਮਤਲਬ ਇਹ ਦੇਸ਼ ਦੇ ਵਿੱਚ ਹੀ ਚੱਲ ਰਿਹਾ ਉਹ। ਤੇ ਉਹ ਖੁੱਲ੍ਹੇ ਜਿਹੜੇ ਪ੍ਰੋਡਕਟ ਆ ਉਹਨਾਂ ਤੋਂ ਬਚਣਾ ਚਾਹੀਦਾ ਤੇ ਜਿਹੜਾ ਵਧੀਆ ਰਿਪਿਊਟਡ ਕੰਪਨੀਆਂ ਉਹਨਾਂ ਦੇ ਪ੍ਰੋਡਕਟ ਯੂਜ਼ ਕਰੋ। ਤੇ ਇਹ ਸਾਡੇ ਮਤਲਬ ਉਹਦੇ ਲਈ ਅਸੀਂ ਹੋਰ ਵੀ ਚੀਜ਼ਾਂ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਵੀ ਜਾਗਰੂਕ ਕਰਨ ਲਈ ਲੋਕਾਂ ਨੂੰ ਮੁਹਿੰਮ ਚਲਾ ਰਹੇ।
ਨਹੀਂ, ਇਸ ਗੱਲ ਤਾਂ ਤੁਸੀਂ ਮੰਨਦੇ ਹੋ ਕਿ ਨਕਲੀ ਹੈ?
ਮੈਂ ਕਿਹਾ ਨਕਲੀ ਹੈਗਾ ਜੀ, ਅੱਜ ਸ਼ਰੇਆਮ ਹੈਗਾ ਨਕਲੀ। ਨਕਲੀ ਨੂੰ ਤੁਸੀਂ ਸਰਕਾਰਾਂ ਦਾ ਕੰਮ ਨਹੀਂ ਰੋਕ ਪਾ ਰਹੀਆਂ, ਫਿਰ ਖਪਤਕਾਰ ਆਪ ਆਉਣ, ਅੱਗੇ ਆਉਣ, ਪ੍ਰੋਡਿਊਸਰ ਆਉਣ, ਅਸੀਂ ਉਹਨੂੰ ਰੋਕਾਂਗੇ ਵੀ ਜਿਹੜਾ ਜਿਹਦੇ ਤੇ ਕੋਈ ਗਰੰਟੀ ਕਿਸੇ ਦੀ ਨਹੀਂ। ਤੁਸੀਂ ਕੰਪਨੀ ਦਾ ਕਿਸੇ ਦਾ ਫੜੋਗੇ, ਉਹਦੀ ਜ਼ਿੰਮੇਵਾਰੀ ਆ ਵੀ ਇਹ ਉਹਨੇ ਨਕਲੀ ਕਿਵੇਂ ਪੈਦਾ ਕੀਤਾ, ਕਰ ਨਹੀਂ ਸਕਦਾ। ਜਦੋਂ ਤੁਸੀਂ ਖੁੱਲ੍ਹਾ ਲੈਂਦੇ ਆ ਸਸਤੇ ਦੇ ਚੱਕਰ ਦੇ ਵਿੱਚ ਤੇ ਉਹ ਫਿਰ ਤੁਹਾਨੂੰ ਨਕਲੀ ਮਿਲ ਰਿਹਾ। ਸਸਤੇ ਦੇ ਚੱਕਰ 'ਚ ਨਾ ਜਾਓ, ਖੁੱਲ੍ਹਾ ਨਾ ਲਓ, ਕਦੇ ਵਧੀਆ ਕੰਪਨੀ ਦਾ ਪਨੀਰ, ਵਧੀਆ ਕੰਪਨੀ ਦੇ ਪ੍ਰੋਡਕਟ, ਵਧੀਆ ਕੰਪਨੀ ਦਾ ਘਿਓ, ਵਧੀਆ ਕੰਪਨੀ ਦਾ ਦੁੱਧ ਲਓ।
ਹਾਂ, ਜਿੱਦਾਂ ਅਸੀਂ WhatsApp 'ਤੇ ਦੇਖਦੇ ਹਾਂ ਕਿ ਇੰਨਾ ਜੇ ਥੋੜ੍ਹੀ ਜਿਹੀ ਦਵਾਈ ਜੀ ਨਾਲ, ਉਹ ਕਾਲੀ ਜਿਹੀ ਦਵਾਈ ਹੁੰਦੀ ਹੈ, ਉਹ 200 ਲੀਟਰ ਦੁੱਧ ਬਣਾ ਲੈਂਦਾ, ਵੀ ਉਹ ਚੀਜ਼ ਇਸ ਵਿੱਚ ਹੈ?
ਮੈਂ ਕਿਹਾ ਜੀ ਉਹ ਦੇਖੋ ਸਾਰਿਆਂ ਨਾਲੋਂ ਵੱਧ ਹੋਰ ਸਟੇਟਾਂ 'ਚ ਜ਼ਿਆਦਾ ਵਾ, ਪੰਜਾਬ 'ਚ ਵੀ ਬਹੁਤ ਹੈਗੀ ਹੈ, ਪਰ ਉਹ ਜਿਹੜੇ ਖੁੱਲ੍ਹਾ ਜਿਹੜੇ ਇਹੋ ਜਿਹੇ ਬੰਦੇ ਆ ਉਹਨਾਂ 'ਤੇ ਕਾਰਵਾਈ ਨਹੀਂ ਹੁੰਦੀ। ਉਹ ਦੇਸ਼ ਦੇ ਵਿੱਚ ਸਾਰੀ ਜਗ੍ਹਾ ਨੇ। ਅਸੀਂ ਕਹਿੰਦੇ ਉਹਨਾਂ ਤੋਂ ਬਚਣ ਦਾ ਰਸਤਾ ਇਹੀ ਹੈ ਵੀ ਤੁਸੀਂ ਵਧੀਆ ਕੰਪਨੀਆਂ ਦਾ ਜਾਂ ਵਧੀਆ ਫਾਰਮਰ ਤੋਂ ਸਿੱਧਾ ਦੁੱਧ ਜਾਂ ਦੁੱਧ ਦੇ ਪ੍ਰੋਡਕਟ ਲਓ, ਤੇ ਜਿੱਥੇ ਤੁਹਾਨੂੰ ਫਿਰ ਅੱਖਾਂ ਦੇ ਸਾਹਮਣੇ ਜੇ ਫਾਰਮਰ ਤੋਂ ਲੈਂਦੇ ਆ ਉਹ ਲਓ, ਤੇ ਨਹੀਂ ਫਿਰ ਤੁਸੀਂ ਵਧੀਆ ਕੰਪਨੀ ਵੇਰਕਾ ਵਰਗੀਆਂ ਵਧੀਆ ਪਲਾਂਟ ਇਹਨਾਂ ਤੋਂ ਲਓ।
ਹਾਂ, ਮੈਂ ਵੀ ਜਿੱਦਾਂ ਗਾਂ ਦੁੱਧ ਲੈਂਦਾ ਤਾਂ ਮੇਰੇ ਇਹਦੇ ਫਤਿਹਗੜ੍ਹ ਸਾਹਿਬ ਦੇ ਕੋਲ ਇੱਕ ਫਾਰਮਰ ਹੈ, ਉਹ ਮੈਨੂੰ ਰੋਜ਼ ਕੈਨੀ ਦੇ ਕੇ ਜਾਂਦਾ।
ਹਾਂਜੀ, ਹਾਂ, ਉਹ ਵਧੀਆ ਜੀ ਫਾਰਮਰ, ਜਿਹੜਾ ਆਪਦਾ ਫਾਰਮਰ ਉਹ ਤੁਹਾਨੂੰ ਵਧੀਆ ਦੁੱਧ ਦਊਗਾ ਜੀ ਹਮੇਸ਼ਾ, ਚਾਹੇ ਉਹ ਸ਼ਹਿਰ 'ਚ ਲੈ ਕੇ ਆਉਂਦਾ, ਜਿਵੇਂ ਮਰਜ਼ੀ ਉਹਨੂੰ ਮੈਂ
ਉਹ ਗਾਂ ਦਾ ਦੁੱਧ ਦਿੰਦਾ। ਹਾਂ, ਉਹ ਪਰ ਥੋੜ੍ਹਾ ਮਹਿੰਗਾ ਜ਼ਰੂਰ ਹੁੰਦਾ, ਉਹ 70 ਰੁਪਏ ਲੀਟਰ ਦਿੰਦਾ, ਜਦੋਂ ਕਿ ਆਮ ਜਿਹੜਾ ਦੁੱਧ ਹੈ ਉਹ 50-55 ਰੁਪਏ ਇੱਥੇ ਪੈ ਜਾਂਦਾ।
ਉਹ ਦਊਗਾ ਜੀ, ਉਹਦਾ ਖਰਚਾ ਉਹਦਾ ਵਧੀਆ ਦੁੱਧ ਪੈਦਾ ਕਰ।
ਹਾਂ, ਅਤੇ ਇਸ ਕਰਕੇ ਤੁਸੀਂ ਤੁਹਾਡਾ ਇਹ ਕਹਿਣਾ ਹੈ ਕਿ ਤੁਸੀਂ ਚੀਜ਼ ਬੇਸ਼ੱਕ ਮਹਿੰਗੀ ਲਓ, ਪਰ
ਚੀਜ਼ ਸਸਤੇ ਵੱਲ ਜਾਓਗੇ ਤਾਂ ਮਾੜੀ ਮਿਲੂਗੀ ਜੀ, ਵਧੀਆ ਦੁੱਧ ਦੇ ਵਧੀਆ ਰੇਟ ਪੈਸੇ ਦੇਣੇ ਪੈਣਗੇ ਜੀ। ਜੇ ਨਕਲੀ ਪੀਣਾ ਹਟਣਾ ਵਾ ਜਾਂ ਇਹ ਚੀਜ਼ ਨੂੰ ਬਿਮਾਰੀ ਨੂੰ ਖਤਮ ਕਰਨਾ ਤਾਂ ਵਧੀਆ ਦੁੱਧ ਆ, ਉਹਦੇ ਪੈਸੇ ਦੇਣੇ ਪੈਣਗੇ।
ਨਹੀਂ, ਪੰਜਾਬ ਤਾਂ ਦੁੱਧ ਬਹੁਤ ਹੈ। ਕਿ ਮੈਂ ਮਲੇਰਕੋਟਲੇ ਗਿਆ ਸੀ ਡੇਅਰੀ ਫਾਰਮ ਦੇ ਵਿੱਚ, ਉਹ ਗਾਵਾਂ ਅਤੇ ਮੱਝਾਂ ਦਾ ਦੁੱਧ ਮਿਕਸ ਕਰਕੇ ਵੇਚਦੇ ਆ 50 ਰੁਪਏ ਲੀਟਰ। ਹੁਣ 50 ਰੁਪਏ ਲੀਟਰ ਦੇਖੋ, ਉਹ ਹੋਲਸੇਲ 'ਚ ਵੇਚਦੇ, ਜਿੰਨਾ ਮਰਜ਼ੀ ਲੈ ਲਓ ਉਹਨਾਂ ਕੋਲੋਂ। ਤਾਂ ਬਾਹਰ ਆ ਕੇ ਉਹੀ ਦੁੱਧ 60-70 ਹੋ ਜਾਂਦਾ। ਖਰੋ ਚਲੋ ਉਹਨਾਂ ਦਾ ਲਿਆਉਣ ਦਾ ਲਿਜਾਣ ਦਾ ਖਰਚਾ ਹੋਏਗਾ, ਪਰ ਦੁੱਧ ਬਹੁਤ ਹੈ, ਇਹ ਮੈਂ ਮੰਨਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਪੰਜਾਬ ਦੁੱਧ ਬਹੁਤ ਹੈ, 3 ਕਰੋੜ ਲੀਟਰ ਤੋਂ ਵੱਧ ਦੁੱਧ ਪੈਦਾ ਹੁੰਦਾ। ਅਸੀਂ ਤਾਂ ਉਹੀ ਕਹਿੰਦੇ ਵੀ ਅੰਕੜੇ ਬੜੇ ਗਲਤ ਆ, ਉਹ ਲੋਕਾਂ ਨੂੰ ਐਵੇਂ ਗੁੰਮਰਾਹ ਕੀਤਾ ਜਾ ਰਿਹਾ।
Thank.